ਬਾਹਰ ਕੋਈ ਸਫ਼ਰ ਹੀ ਨਹੀਂ ਹੈ, ਸਿਰਫ ਤੁਹਾਡੇ ਤੋਂ ਤੁਹਾਡੇ ਤੱਕ ਦਾ ਸਫ਼ਰ ਹੈ। ਤੁਹਾਨੂੰ ਬਸ ਤੁਹਾਡੇ ਤੱਕ ਪਹੁੰਚਣਾ ਹੈ, ਹੋਰ ਕੋਈ ਸਫ਼ਰ ਨਹੀਂ ਹੈ। ਉਹ ਬਸ ਜਰਨੀ ਹੈ ਜਿਹੜੀ ਤੁਹਾਨੂੰ ਇਹ ਅਹਿਸਾਸ ਕਰਾਉਂਦੀ ਹੈ ਕਿ ਇਹਨਾਂ ਵਿੱਚੋਂ ਮੈਂ ਨਿਕਲਿਆ ਤੇ ਮੈਚੁਰ ਹੋਇਆ with years, with time. Time we body ਦੇ ਕੰਟੈਕਸਟ ਦੇ ਵਿੱਚ ਆ, ਕਿਉਂਕਿ ਅਸੀਂ ਜਿਵੇਂ ਜਿਵੇਂ ਓਲਡ ਹੁੰਦੇ ਜਾਂਦੇ ਆ, ਸਾਨੂੰ ਇਹ ਲੱਗਦਾ ਹੈ ਵੀ ਵੀ ਟਾਈਮ ਵੀ ਵੱਧ ਰਿਹਾ ਹੈਗਾ। ਸਾਡਾ ਸਰੀਰ, ਜਿਹੜੀ ਵੀ ਮਟੀਰੀਅਲਿਸਟਿਕ ਚੀਜ਼ ਹੈ, ਗੱਡੀ ਦੇਖ ਲਓ ਜਾਂ ਘਰ ਦੇਖ ਲਓ, ਉਹਦੇ ਵੀ ਸਫੇਦੀ ਉਖੜ ਜਾਂਦੀ ਹੈ, ਗੱਡੀ ਦੇ ਸਕ੍ਰੈਚ ਪੈ ਜਾਂਦੇ ਵਿਦ ਟਾਈਮ। ਇਹ ਜਿਹੜਾ ਸਰੀਰ ਹੈ, ਇਹ ਮਟੀਰੀਅਲਿਸਟਿਕ ਸਟੱਫ ਦੇ ਵਿੱਚ ਆਉਂਦਾ। ਇਹਨੇ ਓਲਡ ਹੋਣਾ ਹੈ, ਡੈਥ ਆਉਣੀ ਇਨਐਵੀਟੇਬਲ ਹੈ, ਡਿਜ਼ੀਜ਼ਿਸ ਆਉਣੇ ਇਨਐਵੀਟੇਬਲ ਹੈ, ਠੀਕ ਹੈ। ਕਿਤੇ ਨਾ ਕਿਤੇ ਥੋੜ੍ਹੇ ਬਹੁਤ ਘੱਟ ਵੱਧ, ਕਈ ਹੈਲਦੀ ਰਹਿੰਦੇ। ਜਿਹੜਾ ਮਨ ਦਾ ਮਨ ਦਾ ਜਿਹੜਾ ਅਸਰ ਹੈ, ਉਹ ਤਨ ਤੇ ਪੈਣਾ। ਜੋ ਮੇਰਾ ਮਨ ਸੋਚ ਰਿਹਾ, ਉਸ ਦਾ ਅਸਰ ਡਾਇਰੈਕਟਲੀ ਮੇਰੇ ਤਨ ਤੇ ਪੈਣਾ, ਮੇਰੇ ਚਿਹਰੇ ਦੀ ਰੌਣਕ ਤੇ ਪੈਣਾ, ਠੀਕ ਹੈ, ਮੇਰੇ ਹਾਵ ਭਾਵ ਤੇ ਪੈਣਾ, ਮੇਰੇ ਬੋਲਣ ਤੇ ਪੈਣਾ, ਮੇਰੇ ਚੱਲਣ ਤੇ ਪੈਣਾ, ਹਰ ਚੀਜ਼ ਤੇ ਮੇਰੇ ਅਸਰ ਪੈਣਾ ਮਨ ਦਾ। ਉਹ ਕਹਿੰਦੇ ਮਨ ਜੀਤੇ ਜੱਗ ਜੀਤੇ, ਤੇ ਮਨ ਜਿੱਤਣ ਦਾ ਰਾਹ ਉਹੀ ਹੈ ਗੁਰਬਾਣੀ, ਗੁਰੂ ਦਾ ਨਾਮ। ਤੇ ਕੋਈ ਵੀ ਤੁਹਾਡਾ ਕੁਰਾਨ ਤੁਸੀਂ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ ਜੀ ਪੜ੍ਹ ਲਓ, ਭਗਵਦ ਗੀਤਾ ਪੜ੍ਹ ਲਓ ਜਾਂ ਬਾਈਬਲ ਪੜ੍ਹ ਲਓ, ਕੋਈ ਵੀ, ਉਹ ਰਾਹ ਅਲੱਗ-ਅਲੱਗ ਨੇ, ਜਾਣਾ ਇੱਕ ਹੀ ਜਗ੍ਹਾ। ਭਾਵੇਂ ਤੁਸੀਂ ਬੱਸ ਫੜ ਲਓ ਜਾਂ ਕੈਬ ਫੜ ਲਓ ਜਾਂ ਰੈਪੀਡੋ ਟੈਕਸੀ, ਕੋਈ ਵੀ ਫੜ ਲਓ, ਜਾਣਾ ਇੱਕ ਜਗ੍ਹਾ। ਤੁਸੀਂ ਕਿਵੇਂ ਗਏ ਹੋ ਉਹ ਮਹੱਤਵ ਬਹੁਤ ਘੱਟ ਰੱਖਦਾ। ਕੋਈ ਵੀ ਤਰੀਕਾ ਤੁਸੀਂ ਲੈ ਸਕਦੇ ਹੋ, ਜਾਣਾ ਇੱਕ ਹੀ ਜਗ੍ਹਾ। ਫਿਰ ਇਸ ਚੀਜ਼ ਕਰਕੇ ਵੀ ਲੜਨਾ ਕਿ ਇਹ ਤੇਰਾ ਧਰਮ ਹੈ, ਮੈਂ ਇਹ ਕੱਟੜਤਾ ਰੱਖਾਂ, ਜਾਂ ਇਹ ਮੇਰਾ ਧਰਮ ਹੈ, ਮੈਂ ਇਹ ਕੱਟੜਤਾ ਰੱਖਾਂ, ਉਹ ਫਿਰ ਐਦਾਂ ਸਮਝ ਰਹੇ ਹਾਂ ਅਸੀਂ ਕਿ ਤੂੰ ਬੱਸ ਫੜ ਕੇ ਜਾਂਦਾ ਵੋਲਵੋ, ਜਾਂ ਤੂੰ ਇਹ ਪੀ ਆਰ ਟੀ ਸੀ ਲੈ ਲਈ ਜਾਂ ਸਿੰਡੀਕੇਟ ਲੈ ਲਈ, ਜਾਂ ਤੂੰ ਊਬਰ ਕਰਕੇ ਜਾਂਦਾ, ਹਨਾ। ਉਹ ਫਰਕ ਨਹੀਂ ਪੈਂਦਾ ਮੈਂ ਜਾਣਾ ਕਿੱਥੇ ਹੈ, ਮੈਂ ਸਮਝਣਾ ਕੀ ਹੈ, ਮੈਂ ਬਣ ਕੀ ਰਿਹਾ। ਫਰਕ ਸਿਰਫ ਇੰਨਾ ਕੁ ਹੈ ਕਿ ਖੁਦ ਨੂੰ ਪਛਾਣਨਾ ਹੈ। ਚਾਹੇ ਕੋਈ ਵੀ ਰਾਹ ਫੜ ਲਓ, ਬਸ ਖੁਦ ਨੂੰ ਪਹਿਚਾਨੋ। ਉਹੀ ਤਰੀਕਾ ਹੈ ਸਿਰਫ ਆਪਣੇ ਦਰਦਾਂ ਨੂੰ ਘੱਟ ਕਰਨ ਦਾ, ਕਿਉਂਕਿ ਇਹ ਜਿਹੜਾ ਮੋਹ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੀ ਚੀਜ਼ਾਂ ਨੇ ਤੁਹਾਨੂੰ ਮਨ ਦੀ ਮਜ਼ਬੂਤੀ ਨੂੰ ਤੋੜਦੀਆਂ ਨੇ, ਇਹ ਤੁਹਾਨੂੰ ਤਨ ਰੂਪੀ ਵਿੱਚ ਲੈ ਕੇ ਆਉਂਦੀਆਂ ਨੇ। ਮੈਂ ਜੇ ਗੱਲ ਇੱਕ ਇੱਕ ਦੀ ਕਰਾਂ, ਕਾਮ ਵਾਸ਼ਨਾ, ਇਹ ਕਾਮ ਵਾਸ਼ਨਾ ਸਾਡੇ ਵਿੱਚ ਹੈ, ਅਸੀਂ ਇਸ ਤੋਂ ਪੈਦਾ ਹੋਏ ਹਾਂ, ਸਾਡੇ ਸਰੀਰ ਦੇ ਵਿੱਚ ਹੈ, ਪਰ ਸਾਨੂੰ ਕੰਟਰੋਲ ਜਿਹੜੀ ਰੂਹ ਹੈ ਨਾ, ਉਹ ਕੰਟਰੋਲ ਕਰ ਸਕਦੀ ਹੈ। ਉਹ ਐਡੀ ਸਟਰੋਂਗ ਹੈ ਨਾ, ਉਹ ਬਹੁਤ ਕੁਝ ਕਰਾ ਸਕਦੀ ਹੈ। ਬਸ ਉਹ ਸਾਨੂੰ ਰੂਹ ਨੂੰ ਸਟਰੋਂਗ ਕਰਨਾ ਤੇ ਜਾਣਨਾ ਕਿ ਮੈਂ ਕੌਣ ਹੈ ਤੇ ਮੇਰਾ ਕੌਣ ਹੈ, ਫਿਰ ਸਭ ਕੁਝ ਸੌਖਾ ਹੈ ਤੇ ਸਾਰੇ ਦੁੱਖ ਇੱਕੋ ਪਲ 'ਚ ਮਿਟ ਸਕਦੇ ਨੇ। Because ਜਿਹੜੀ ਰੂਹ ਹੈ ਉਹ ਐਟਰਨਿਟੀ ਹੈ, ਉਹ ਰੱਬ ਦਾ ਹੀ ਰੂਪ ਹੈ, ਉਹ ਸਮੁੰਦਰ ਹੈ, ਉਹ ਪਹਿਲਾਂ ਵੀ ਜੁਗਾ ਜੁਗੰਤਰ ਤੋਂ ਸੀਗੀ ਤੇ ਹੁਣ ਵੀ ਹੈ ਤੇ ਅੱਗੇ ਵੀ ਰਹੇਗੀ। ਜਿਹੜੀ ਸੋਲ ਹੈ, ਜਿਹੜਾ ਦਰਦ ਹੈ ਉਹ ਸਿਰਫ ਬੋਡੀ ਦੀ ਲੈਵਲ ਤੇ ਹੈ, ਬੋਡੀ ਲੈਵਲ ਤੇ ਹੈ। ਜੇ ਮੈਂ ਕੋਈ ਵੀ ਮੈਨੂੰ ਦੁੱਖ ਦਰਦ ਹੈ, ਉਹ ਮੇਰੇ ਬੋਡੀ ਦੇ ਲੈਵਲ ਤੇ ਫਿਜ਼ੀਕਲ ਸਿੰਪਟਮਸ ਆਉਣਗੇ, ਐਂਜ਼ਾਇਟੀ ਆਊਗੀ, ਮੇਰਾ ਦਿਲ ਦੁਖੂਗਾ, ਮੈਂ ਰੋਊਂਗਾ। ਉਹ ਮੈਂ ਨਹੀਂ ਰੋ ਰਿਹਾ, ਉਹ ਮੇਰੀ ਈਗੋ ਰੋ ਰਹੀ ਹੈ। ਜਿਹੜਾ ਮੈਨੂੰ ਸਰੀਰ ਹੋਣ ਦਾ ਭਾਣ ਹੈ ਨਾ, ਉਹ ਸਰੀਰ ਹੋਣ ਦਾ ਭਾਣ ਮੈਨੂੰ ਰਵਾ ਰਿਹਾ। ਜਿੰਨਾ ਮੈਂ ਅਸ਼ਰੀਰੀ ਬਣ ਕੇ ਰਹੂੰਗਾ, ਜਿੰਨਾ ਮੈਂ ਇਹ ਸਮਝੂੰਗਾ ਕਿ ਮੈਂ ਸੋਲ ਆ, ਮੈਂ ਕੀ ਐਨਰਜੀ ਚ ਆ, ਐਨਰਜੀ ਉਹ ਉਹਨੂੰ ਕੱਟ ਨਹੀਂ ਸਕਦੇ ਸੋਲ ਨੂੰ, ਹਨਾ। ਤੇ ਉਹ ਮਤਲਬ ਗਿੱਲਾ ਕਰਨ ਤੋਂ ਗਿੱਲਾ ਨਹੀਂ ਹੋ ਸਕਦੀ, ਕਦੇ ਮਰ ਨਹੀਂ ਸਕਦੀ। ਉਹ ਤੁਸੀਂ ਰੂਪ ਸੋਲ ਦੇ ਪੜ੍ਹ ਸਕਦੇ ਹੋ, ਗੁਰਬਾਣੀ 'ਚ ਵੀ ਲਿਖੇ ਹੋਏ ਨੇ, ਹਨਾ, ਆਦਿ ਸੱਚ ਤੇ ਜੁਗਾਦ ਸੱਚ, ਹਨਾ, ਤੇ ਹਮੇਸ਼ਾ ਉਹ ਸੱਚ ਰਹੀ ਹੈ। ਤਾਂ ਜੋ ਸੱਚ ਹੈ ਉਹ ਕਦੇ ਉਹਨੂੰ ਦਰਦ ਨਹੀਂ ਹੁੰਦਾ, ਜੋ ਰੂਹ ਹੈ ਉਹਨੂੰ ਕਦੇ ਕੁਛ ਕੁਛ ਨਹੀਂ, ਉਸਨੂੰ ਕੋਈ ਨੁਕਸਾਨ ਕਿੱਥੇ ਦਾ ਪਹੁੰਚਾ ਹੀ ਨਹੀਂ ਸਕਦੇ। ਤੇ ਤੁਸੀਂ ਇਟਰਨਲ ਬੀਇੰਗ ਹੋ, ਤੁਹਾਨੂੰ ਕਦੇ ਕੋਈ ਨੁਕਸਾਨ ਪਹੁੰਚ ਹੀ ਨਹੀਂ ਸਕਦਾ। ਜੋ ਕਹਿੰਦਾ ਮੇਰਾ ਐ ਹੋ ਗਿਆ, ਮੇਰਾ ਐਦਾਂ ਹੋ ਗਿਆ, ਹਾਏ ਐਦਾਂ ਹੋ ਗਿਆ, ਡਰਾਮਾ ਚੱਲ ਰਿਹਾ ਹੈ, ਸਾਰਾ ਨਾਟਕ ਹੈ। ਅਸੀਂ ਵੀ ਦੁੱਖਾਂ ਚੋਂ ਗੁਜ਼ਰੇ ਹਾਂ। ਮੈਂ ਹੁਣ ਕੁਛ ਲੋਕ ਕਹਿਣਗੇ ਸ਼ਾਇਦ ਇਹ ਤਾਂ ਗੱਲਾਂ ਕਰਦਾ ਕਿ ਇਹ ਇਹਨਾਂ ਦੁੱਖਾਂ ਚੋਂ ਗੁਜ਼ਰਿਆ ਨਹੀਂ, ਹਾਲੇ ਇਹਨੇ ਜ਼ਿੰਦਗੀ ਦੇਖੀ ਨਹੀਂ ਹੈ। ਠੀਕ ਹੈ, ਹਰ ਇੱਕ ਦੀ ਇੱਕ ਆਪਣੀ ਜਰਨੀ ਹੈ, ਉਹਨੇ ਜਿੰਨੀ ਕੁ ਜ਼ਿੰਦਗੀ ਦੇਖੀ ਉਹਦੀ ਆਪਣੀ ਇਨਰ ਸਟਰਗਲਸ ਨੇ, ਹਨਾ। ਕਿਸੇ ਲਈ ਪਹਾੜ ਵੀ ਬਹੁਤ ਉਹ ਕੁਛ ਨਹੀਂ ਹੁੰਦਾ ਕਿਸੇ ਲਈ, ਹਨਾ, ਕਿ ਪਹਾੜ ਮੇਰੇ 'ਤੇ ਗਿਰ ਗਿਆ, ਦੁੱਖਾਂ ਦਾ ਪਹਾੜ, ਉਹ ਵੀ ਉਹਨੂੰ ਐਂ ਟੈਕਲ ਕਰ ਲੈਂਦਾ। ਕਈਆਂ ਨੂੰ ਸੂਈ, ਕਈ ਵਾਰ ਸੂਈ ਚੁੱਭ ਜਾਂਦੀ ਹੈ, ਉਹ ਉਹ ਵੀ ਨਹੀਂ ਜਰ ਪਾਉਂਦਾ। ਤੇ ਹਰ ਇੱਕ ਦੀ ਇੱਕ ਜਰਨੀ ਹੈ, ਹਰ ਇੱਕ ਦੀ ਇੱਕ ਸਟਰੈਂਥ ਹੈ ਜੋ ਉਹ ਉਸ ਤੋਂ ਸਿੱਖਦਾ ਹੈ। ਤੇ ਤੁਹਾਨੂੰ ਕਿਸੇ ਨਾਲ ਖੁਦ ਨੂੰ ਕੰਪੇਅਰ ਕਰਨ ਦੀ ਜ਼ਰੂਰਤ ਨਹੀਂ ਹੈ ਬਿਲਕੁਲ ਵੀ। ਤੁਹਾਨੂੰ ਇਹ ਪਹਿਚਾਣਨ ਦੀ ਜ਼ਰੂਰਤ ਹੈ ਕਿ ਤੁਸੀਂ ਕੌਣ ਹੋ। ਇਹ ਮਾਇਨੇ ਨਹੀਂ ਰੱਖਦਾ ਤੁਸੀਂ ਬੋਡੀਲੀ ਰੂਪ 'ਚ ਕਿਵੇਂ ਹੋ, ਤੁਹਾਨੂੰ ਦੁਨੀਆ ਕਿਵੇਂ ਦੇਖਦੀ ਹੈ। ਇਹ ਸਾਰੀ ਚੀਜ਼ਾਂ ਤੁਹਾਡੇ ਨਾਲ ਸਾਂਝਾ ਕਰਨ ਦਾ ਇੱਕੋ ਇੱਕ ਉਹ ਹੈ ਕਿ ਜੋ ਗਿਆਨ ਮੇਰੀ ਰੂਹ ਤੱਕ ਪਹੁੰਚਿਆ, ਗੁਰੂਆਂ ਨੇ ਪਹੁੰਚਾਇਆ, ਰੱਬ ਨੇ ਮੈਨੂੰ ਇੱਕ ਇੰਸਟਰੂਮੈਂਟ ਬਣਾਇਆ, ਜਿਵੇਂ ਜਿਵੇਂ ਇੱਕ ਉਹ ਹੁੰਦੀ ਹੈ, ਜਿਵੇਂ ਇੱਕ ਬੰਸੁਰੀ ਹੁੰਦੀ ਹੈ, ਉਹਦੇ ਵਿੱਚ ਦੀ ਮਿਊਜ਼ਿਕ ਤਦ ਵੱਜ ਸਕਦਾ ਜੇ ਉਹ ਖਾਲੀ ਹੋ ਜੇ। ਜਿੰਨਾ ਜਿੰਨਾ ਅੰਦਰੋਂ ਤੁਸੀਂ ਖਾਲੀ ਹੋਵੋਗੇ ਤਾਂ ਉਹ ਕ੍ਰੀਏਸ਼ਨ ਤੁਹਾਡੇ ਵਿੱਚ ਦੀ ਕੰਮ ਕਰੇਗੀ। ਤੇ ਉਹ ਕਿਉਂਕਿ ਤੁਸੀਂ ਜਦੋਂ ਉਹਨਾਂ ਚੀਜ਼ਾਂ ਵਿੱਚੋਂ, ਓਬਸਟੈਕਲਸ ਵਿੱਚੋਂ ਗੁਜ਼ਰਦੇ ਹੋ, ਤੁਹਾਨੂੰ ਐਂ ਲੱਗਦਾ ਕਿ ਤੁਸੀਂ ਨਹੀਂ ਚਾਹੁੰਦੇ ਯਾਰ ਕਿ ਦੁਨੀਆ 'ਤੇ ਕੋਈ ਹੋਰ ਇਨਸਾਨ ਉਹਨਾਂ ਚੀਜ਼ਾਂ ਵਿੱਚੋਂ ਗੁਜ਼ਰੇ। ਤੇ ਦੁਨੀਆ ਦੀ ਤੁਸੀਂ ਕਿਵੇਂ ਮਦਦ ਕਰ ਸਕਦੇ ਹੋ? ਤੁਸੀਂ ਅੱਗੇ ਜੇ ਕਿਤੇ ਤੁਸੀਂ ਗਿਰੇ ਹੋ, ਟੋਏ 'ਤੇ ਗਿਰੇ ਹੋ, ਤੁਸੀਂ ਜਾਂ ਸਾਈਡ 'ਤੇ ਪੱਥਰ ਰੱਖ ਜਾਓਗੇ ਜੇ ਤੁਸੀਂ ਚੰਗੇ ਇਨਸਾਨ ਹੋ, ਜਾਂ ਪਲਾਸਟਿਕ ਦਾ ਕੁਛ ਰੱਖ ਜਾਓਗੇ ਕਿ ਬੰਦੇ ਨੂੰ ਅੱਗੇ ਪੱਤੇ ਲਾ ਜਾਓਗੇ, ਹਨਾ, ਪੇੜ ਦੇ ਕੱਟ ਕੇ, ਵੀ ਬੰਦੇ ਨੂੰ ਦੂਸਰੇ ਨੂੰ ਦਿਖ ਜੇ ਯਾਰ ਕਿ ਇੱਥੇ ਟੋਏ ਨੇ, ਵੀ ਇੱਧਰੋਂ ਨਾ ਆਈ ਯਾਰ, ਗੱਡੀ ਲੈ ਕੇ ਇੱਧਰੋਂ ਨਾ ਆਈ। ਤੇ ਉਹ ਚੀਜ਼ਾਂ ਉਹਨਾਂ ਟੋਇਆਂ ਚੋਂ ਕਈ ਵਾਰ ਅਸੀਂ ਗੁਜ਼ਰਦੇ ਹਾਂ, ਮੈਂ ਖੁਦ ਗੁਜ਼ਰਿਆ, ਹਨਾ, ਹਰ ਇੱਕ ਦੇ ਜ਼ਿੰਦਗੀ ਦੇ ਵਿੱਚ ਉਹ ਟੋਏ ਆਉਂਦੇ ਨੇ। ਤੇ ਫਿਰ ਤੁਸੀਂ ਇਹ ਚਾਹੁੰਦੇ ਹੋ ਵੀ ਅਗਲੇ ਦਾ ਨੁਕਸਾਨ ਨਾ ਹੋਵੇ ਜੇ ਮੇਰਾ ਹੋ ਗਿਆ, ਕਿਸੇ ਨਾ ਕਿਸੇ ਤਰੀਕੇ ਨਾਲ ਵੀ। ਬੋਡੀਲੀ ਕੌਂਸ਼ੀਅਸਨੈਸ ਵਿੱਚ ਰਹਿ ਕੇ ਬਹੁਤ ਨੁਕਸਾਨ ਭੁਗਤੇ ਨੇ ਸਾਰਿਆਂ ਨੇ, ਅਸੀਂ ਵੀ ਭੁਗਤੇ ਹਾਂ, ਹਨਾ, ਉਹ ਦਰਦ ਸਿਰਫ ਬੋਡੀਲੀ ਕੌਂਸ਼ੀਅਸ ਕੌਂਸ਼ੀਅਸਨੈਸ ਕਰਕੇ। ਤੇ ਉਹੀ ਹੈ ਵੀ ਖੱਡੇ ਚੋਂ ਤੁਸੀਂ ਨਾ ਤਾਂ ਕਿ ਗੁਜ਼ਰੋ ਤੇ ਤੁਹਾਨੂੰ ਅੱਗੇ ਦਿਖ ਜੇ ਉੱਥੇ ਪੇੜ ਦਾ ਟਾਹਲੀ ਲੱਗੀ ਹੋਈ ਵੀ ਅੱਗੇ ਖੱਡਾ ਹੈ, ਵੀ ਬੋਡੀਲੀ ਕੌਨਸ਼ੀਅਸਨੈਸ ਨਹੀਂ ਰਹਿਣਾ ਜੇ ਤੁਸੀਂ ਦੁੱਖ ਦਰਦ ਚੋਂ। ਇੱਕ ਪਲ 'ਚ ਦੁੱਖ ਤੁਹਾਡੇ ਇੱਕ ਪਲ 'ਚ ਖਤਮ ਹੋ ਜਾਣਗੇ, ਕਿਉਂਕਿ ਹਮ ਆਦਮੀ ਇੱਕਦਮੀ, ਇੱਕਦਮੀ ਉਹ ਕਹਿੰਦੇ ਆ, ਇੱਕਦਮ 'ਚ ਜੀਣਾ ਤੁਸੀਂ ਹੁਣੇ ਹੁਣੇ ਆ, ਜੋ ਹੈ ਹੁਣੇ ਹੈ। ਰੂਹ ਤੁਹਾਡੀ ਇੱਥੇ ਹੈ, ਠੀਕ ਹੈ ਨਾ? ਉਹ ਰੂਹ ਨੇ ਇਹ ਸਰੀਰ ਛੱਡ ਕੇ ਚਲੇ ਜਾਣਾ, ਬਸ ਉਹ ਡਰਾਮਾ ਪਲੇ ਕਰ ਰਹੀ ਹੈ। ਤੁਸੀਂ ਇਹ ਸਰੀਰ ਨਹੀਂ ਹੋ। ਤੁਸੀਂ ਕੁਝ ਵੀ ਲੂਜ਼ ਨਹੀਂ ਕੀਤਾ ਅੱਜ ਤੱਕ, ਤੁਸੀਂ ਕੁਝ ਲੂਜ਼ ਕਰ ਹੀ ਨਹੀਂ ਸਕਦੇ। ਜੋ ਤੁਸੀਂ ਹੋ, ਤੁਸੀਂ ਪੂਰੇ ਇੰਟੈਕਟ ਹੋ। ਤੁਹਾਨੂੰ ਕੋਈ ਨੁਕਸਾਨ ਇੱਕ ਸੈਕਿੰਡ ਦਾ ਵੀ ਨਹੀਂ ਪਹੁੰਚਾ ਸਕਦਾ, ਇੱਕ ਸੈਕਿੰਡ ਦਾ। ਮਤਲਬ ਤੁਹਾਡਾ ਕੋਈ ਨੁਕਸਾਨ ਦੁਨੀਆ ਤੇ ਕਰ ਹੀ ਨਹੀਂ ਸਕਦਾ, ਨਾ ਤੁਸੀਂ ਕਿਸ ਦਾ ਨੁਕਸਾਨ ਕਰ ਸਕਦੇ ਹੋ। ਜੇ ਤੁਸੀਂ ਨੁਕਸਾਨ ਕਰ ਸਕਦੇ ਹੋ, ਸਿਰਫ ਖੁਦ ਦਾ ਕਰ ਸਕਦੇ ਹੋ ਪਹਿਲਾਂ ਤੁਸੀਂ, because sorry energy ਹੈ ਉਹ ਡਿਫਰੈਂਟ ਫਾਰਮਸ ਦੇ ਵਿੱਚ ਹੈ। ਉਹ ਕੋਈ ਇਨਸਾਨ ਦੇ ਰੂਪ ਹੈ, ਕੋਈ ਕਿਸੇ ਇਨਸਾਨ ਦੇ ਰੂਪ ਦੇ ਵਿੱਚ ਹੈ, ਸਭ ਹੈ ਹੀ ਐਨਰਜੀ। ਕਿਸੇ ਦਾ ਨੁਕਸਾਨ ਕਰ ਰਹੇ ਹੋ, ਕੋਈ ਕਰ ਹੀ ਨਹੀਂ ਸਕਦੇ। ਪਹਿਲੀ ਗੱਲ ਤਾਂ ਰੂਹ ਦਾ ਨੁਕਸਾਨ ਹੋ ਨਹੀਂ ਸਕਦਾ। ਦੂਜੀ ਗੱਲ, ਜੇ ਤੁਸੀਂ ਮਟੀਰੀਅਲਿਸਟਿਕ ਲੈਵਲ ਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਸੋਚ ਇੱਥੇ ਤੱਕ ਦੀ ਹੈ ਸਿਰਫ, ਤੇ ਉਹ ਉਹ ਤੁਹਾਡੇ ਵਿੱਚ ਦੀ ਹੀ ਆਉਣਾ ਹੈ, because ਸੋਲ ਨੂੰ, ਰੂਹ ਨੂੰ ਪਤਾ ਨਹੀਂ, ਰੱਬ ਨੂੰ ਪਤਾ ਨਹੀਂ, ਲਹਿ ਇੱਕ ਲਹਿਰ ਨੂੰ ਪਤਾ ਨਹੀਂ ਕਿ ਇਹ ਦੂਸਰੀ ਲਹਿਰ ਹੈ, ਇੱਕ ਜੋਤ ਨੂੰ ਪਤਾ ਨਹੀਂ ਕਿ ਇਹ ਦੂਸਰੀ ਜੋਤ ਹੈ। ਉਹ ਜੋਤ ਸਾਰੀ ਇੱਕੋ ਹੀ ਹੈ, ਇੱਕੋ ਹੀ ਹੈ। ਜਿਵੇਂ ਪੇੜ ਦੇ ਇੱਕ ਪਾਰਟ ਨੂੰ, ਟਾਹਲੀ ਨੂੰ ਕੱਟਤਾ, ਜ਼ਰੂਰੀ ਉਹਨੂੰ ਉਹਨੂੰ ਸਾਰੇ ਪੇੜ ਨੂੰ ਦਰਦ ਹੋਊਗਾ। ਜੇ ਤੁਸੀਂ ਇੱਕ ਟਾਹਲੀ ਨੂੰ ਵੀ ਨੁਕਸਾਨ ਪਹੁੰਚਾਤਾ ਨਾ, ਉਸੇ ਤਰੀਕੇ ਨਾਲ ਸਾਰੇ ਇਨਸਾਨਾਂ ਚੋਂ ਇੱਕ ਇਨਸਾਨ ਨੂੰ ਵੀ ਨੁਕਸਾਨ ਪਹੁੰਚਾਤਾ, ਸਾਰਿਆਂ ਦੇ ਵਿੱਚ ਉਹ ਗੂੰਜੇਗੀ, ਤੁਹਾਡੇ ਵਿੱਚ ਵੀ ਗੂੰਜੇਗੀ। ਦੂਸਰੀ ਟਾਹਲੀ ਨੂੰ ਵੀ ਦਰਦ ਹੋਊਗਾ ਤੇ ਦੂਸਰੀ ਟਾਹਲੀ ਤੁਸੀਂ ਹੋ। ਤੇ ਜਿੰਨਾ ਸੁਖਾਲਾ ਜੀਵਨ ਕਰ ਸਕਦੇ ਹੋ ਕਿਸੇ ਦਾ, ਓਨਾ ਕਰੋ। ਕਿਸੇ ਦਾ ਵੀ ਕੀ, ਉਹ ਵੀ ਮੈਂ ਹੀ ਆ, ਸਾਰੇ ਆਪਾਂ ਹੀ ਇੱਕੋ ਹੀ ਆ। ਤੇ ਇਹ ਜਾਣੋ, ਕੋਸ਼ਿਸ਼ ਕਰਦੇ ਰਹੋ। ਜਿਵੇਂ ਪੱਥਰ ਦੇ ਉੱਤੇ ਪਾਣੀ ਬਾਰ-ਬਾਰ ਮਾਰੋ ਤੇ ਇੱਕ ਵਾਰ 'ਚ ਲਕੀਰ ਨਹੀਂ ਪੈਂਦੀਆਂ, ਬਹੁਤ ਸਾਲ ਤੱਕ, ਜਦ ਕਈ ਮਹੀਨਿਆਂ ਤੱਕ, ਸਾਲਾਂ ਤੱਕ ਪਾਣੀ ਜਦ ਗੁਜ਼ਰਦਾ ਉੱਤੇ ਤੇ ਲਾਈਨਾਂ ਪੈ ਜਾਂਦੀਆਂ ਪੱਥਰ ਦੇ ਉੱਤੇ। ਉੱਦਾਂ ਹੀ ਸਾਡਾ ਮਨ ਹੈ, ਇੰਨੇ ਸਰੀਰ ਛੱਡ ਕੇ ਆਇਆ ਹੋਇਆ, ਉਨੇ ਹੀ ਜਿੰਨਾ ਗੁਰੂ ਦਾ ਨਾਮ ਅੰਦਰ ਜਾਊਗਾ, ਮਨ ਨੂੰ ਟਿਕਾ ਆਊਗਾ ਤੇ ਪਤਾ ਲੱਗੂਗਾ ਕਿ ਮੈਂ ਕੌਣ ਆ। ਇਹ ਦੁਨੀਆ ਦੇ ਵਿੱਚ ਘੁੰਮ ਕੇ ਨਹੀਂ ਪਤਾ ਲੱਗਣਾ ਤੁਹਾਨੂੰ, ਆਵਰਸ ਐਂਡ ਆਵਰਸ the meditation ਦੀ ਲੋੜ ਹੈ। ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਕੌਣ ਆ, ਫੇਰ ਭੁੱਲ ਜਾਂਦੇ ਦੁਨੀਆ ਦੇ ਵਿੱਚ ਘੁੰਮਦੇ ਫਿਰਦੇ। ਉਹ ਘੰਟੇ ਘੰਟੇ ਦੀ ਤੁਹਾਨੂੰ ਜਦੋਂ ਵਿੱਚੋਂ ਗੁਜ਼ਰਨਾ ਪੈਂਦਾ ਹੈ ਕਿ ਤੁਸੀਂ ਕੌਣ ਹੋ, ਗੁਰੂ ਦਾ ਨਾਮ ਉਹ ਇਸ ਤਰੀਕੇ ਨਾਲ ਹੈ, ਸਾਡੇ ਜਿਵੇਂ ਗੰਦੇ ਕੱਪੜੇ ਨੂੰ, ਚਿੱਟੇ ਕੱਪੜੇ ਨੂੰ, ਗੰਦੇ ਹੋਏ ਨੂੰ ਉਹ ਸਾਬਣ ਵਾਂਗੂ ਨਿਖਾਰ ਦਿੰਦਾ ਉਹ ਹੌਲੀ ਹੌਲੀ। ਤੇ ਜੇ ਕਈ ਸਾਲਾਂ ਦਾ ਕੋਈ ਗੰਦਾ ਕੱਪੜਾ ਮੈਲਾ ਹੈਗਾ, ਉਹਨੂੰ ਮੈਂ ਇੱਕ ਵਾਰ ਧੋਊਂਗਾ ਨਾ, ਪੂਰਾ ਨਿਖਾਰ ਨਹੀਂ ਆਉਣਾ। ਉਹਨੂੰ ਪਤਾ ਨਹੀਂ ਕਿ ਕਿਤੇ ਕਾਲਸ਼ ਲੱਗੀ ਹੈ, ਕਿੰਨੀ ਵਾਰ ਹੀ ਧੋਣਾ ਪੈਣਾ, ਫਿਰ ਵੀ ਥੋੜ੍ਹੀ ਬਹੁਤ ਕਾਲਸ਼ ਰਹਿ ਜਾਣੀ ਹੈ। ਤੇ ਸਮਾਂ ਹੁਣੇ ਹੈ, ਉਸ ਕਾਲਸ਼ ਨੂੰ ਨਿਕਾਰੋ, ਸਿਰਫ ਗੁਰੂ ਦੇ ਨਾਮ ਨਾਲ ਹੋ ਸਕਦਾ। ਅਸੀਂ ਸਾਰੇ ਇੱਕ ਜਰੀਆ ਹੈਗੇ ਆ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਬਸ ਜਰੀਆ ਹੈਗੇ ਆ, ਉਹ ਸਾਡੇ ਤੋਂ ਕਰਾ ਰਿਹਾ। ਬਸ ਇੰਨੀ ਕੁ ਗੱਲ ਨੂੰ ਸਮਝੋ ਤੇ ਤੁਹਾਨੂੰ ਇਸ ਤੋਂ ਬਾਅਦ ਕਦੇ ਕੋਈ ਦੁੱਖ, ਕੋਈ ਤੁਹਾਨੂੰ ਨੁਕਸਾਨ, ਕੁਝ ਵੀ ਪ੍ਰਤੀਤ ਨਹੀਂ ਹੋਏਗਾ ਤੇ ਤੁਸੀਂ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਣ ਦੀ ਹਮੇਸ਼ਾ ਇੱਦਾਂ ਹੀ ਕੋਸ਼ਿਸ਼ ਕਰੋਗੇ। Thank you so much.